ਸਾਡੇ ਬੱਚਿਆਂ ਨੂੰ, ਸਾਡੇ ਜਿਹੜੇ ਬਜ਼ੁਰਗਾਂ ਤੋਂ ਸਾਡੇ ਨੂੰ ਪਤਾ ਸੀ, ਲੇਕਿਨ ਸਾਡੇ ਅੱਗੇ ਜੋ ਬੱਚੇ ਨੇ ਉਹਨਾਂ ਨੂੰ ਸਾਡੇ ਇਤਿਹਾਸ ਬਾਰੇ ਬਹੁਤ ਘੱਟ ਪਤਾ ਹੈ ਤੇ ਇਹ ਚੀਜ਼ਾਂ ਉਹਨਾਂ ਵਾਸਤੇ ਬਹੁਤ ਜ਼ਰੂਰੀ ਨੇ।
ਲੇਕਿਨ ਲੱਗਦਾ ਜਦੋਂ ਪਹਿਲਾਂ ਉੱਥੇ ਗਿੱਧੇ ਤੇ ਭੰਗੜੇ ਦੇ ਬੁੱਤ ਲੱਗੇ ਸਨ, ਉਹ ਨਹੀਂ ਲੱਗਣੇ ਚਾਹੀਦੇ ਤਾਂ ਜੋ ਕਿ ਹੈਰੀਟੇਜ ਸੀਗਾ, ਇਹਨੂੰ ਅਲੱਗ ਜਿਹਾ ਨੰਬਰ ਦੇਣਾ ਚਾਹੀਦਾ ਸੀ।
ਨਚਾਰ ਬਣਾ ਕੇ ਰੱਖਤਾ ਬਸ ਇਹਨਾਂ ਨੇ, ਗਿੱਧੇ ਭੰਗੜੇ ਤੱਕ ਰੱਖਤਾ, ਸਾਬਤ ਕਰਦਾ ਕਿ ਬਸ ਅਸੀਂ ਪਹਿਲਾਂ ਹਿੰਦੀ ਸਿਨੇਮਿਆਂ ਨੇ ਸਾਨੂੰ ਬਦਨਾਮ ਕਰਿਆ ਤੇ ਉਹ ਤੋਂ ਬਾਅਦ ਹੁਣ ਇਹ ਸਾਡੇ ਵਾਲੇ ਵੀ ਸਾਨੂੰ ਲੱਗੇ ਹੋਏ ਵੱਢਣ ਹੋਈ, ਬਸ ਭੰਗੜਾ ਪਾਓ, ਨੱਚਣੇ ਤਾਂ ਆਪਣਾ, ਕਿਸੇ ਨੂੰ ਗੁਰਮਤਿ ਬਾਰੇ ਬਿਆਨ ਹੀ ਨਹੀਂ ਹੈਗਾ।
ਜੋ ਚੀਜ਼ ਇੱਥੇ ਚਾਹੀਦੀ ਹੈ ਉਹ ਹੀ ਹੋਣੀ ਚਾਹੀਦੀ ਹੈ। ਅਗਰ ਇੱਥੇ ਗੁਰਬਾਣੀ ਹੈ ਤਾਂ ਗੁਰਬਾਣੀ ਦਾ ਹੀ ਇੱਥੇ ਜੋ ਵਿਚਾਰ ਹੈ ਉਹਦੀਆਂ ਹੀ ਸਕਰੀਨਾਂ ਚੱਲਣੀਆਂ ਚਾਹੀਦੀਆਂ ਨੇ, ਨਾ ਕਿ ਜਿੱਦਾਂ ਐਡਵਰਟਾਈਜ਼ ਚੱਲ ਰਹੀ ਹੈ, ਇਹ ਨਹੀਂ ਚੱਲ ਰਹੀ।
ਸਰਕਾਰਾਂ ਤੋਂ ਝਾਕ ਹੈਗੀ ਹੈ, ਕੁਝ ਕਰ ਸਕਦੀਆਂ ਨੇ?
ਉਹ ਵੀਰੇ ਭਰਾਵਾ, ਕੁਝ ਨਹੀਂ ਹੈਗਾ ਸਰਕਾਰਾਂ ਤੋਂ ਆਸ।
ਤੁਹਾਡੇ ਸਾਹਮਣੇ ਪਿਛਲੇ ਕਿੰਨੀ ਦੇਰ ਤੋਂ ਆ ਪੰਥਕ ਹੋਕਾ ਲੱਗਿਆ ਹੋਇਆ ਤਿੰਨ ਸੌ ਅਠਾਈ ਬਾਵਨ ਸਰੂਪਾਂ ਵਾਲਾ, ਹਜੇ ਤੱਕ ਇਹਦਾ ਕੋਈ ਮਸਲਾ ਹੱਲ ਨਹੀਂ ਹੋਇਆ, ਤਾਂ ਅਸੀਂ ਹੋਰ ਕੀ ਕਰਾਵਾਂਗੇ?
ਬਿਲਕੁਲ ਬਿਲਕੁਲ, ਤਿੰਨ ਸੌ ਅਠਾਈ ਸੌ ਜੀ ਜੀ। ਪੰਜਾਬ ਸਰਕਾਰ ਨੇ ਵੇਖੋ ਪੂਰੇ ਭਗਵੰਤ ਮਾਨ ਸਾਹਿਬ ਦੀ ਵੀ ਫੋਟੋ ਨਜ਼ਰ ਆ ਰਹੀ ਹੈ, ਕਿ ਲੱਗਦਾ ਕਿ ਉਹਨਾਂ ਨੂੰ ਵੀ ਚਾਹੀਦਾ?
ਬਹੁਤ ਜ਼ਿਆਦਾ ਗਲਤ ਹੈ। ਤਾਂ ਸਾਡੇ ਹਾਲਾਤ ਪੰਜਾਬ ਦੇ ਬਹੁਤ ਖਰਾਬ ਹੋਣ ਵਾਲੇ ਆਉਂਦੇ ਟਾਈਮ, ਤੁਸੀਂ ਨੋਟ ਕਰ ਲਿਓ।
ਕੋ ਸਭ ਕੁਝ ਵਿਕਿਆ ਹੋਇਆ ਕਿ ਬਸ ਪੈਸੇ ਮਿਲ ਰਹੇ ਨੇ, ਗੁਰਬਾਣੀ ਇਲਾਕੇ ਦਾ ਸਾਨੂੰ ਸੇਧ ਆਏਗੀ, ਇਹਨਾਂ ਇਲਾਕੇ ਨੂੰ ਸਰਕਾਰਾਂ ਨੂੰ ਪੈਸੇ ਮਿਲਣਗੇ।
ਦਿਖਾ ਦਿੱਤਾ ਕਿ ਤਸਵੀਰ ਲੱਗੀ ਹੈ, ਲੇਕਿਨ ਹਿਸਟਰੀ ਕੁਝ ਨਹੀਂ ਲਿਖੀ, ਲੋਕਾਂ ਨੂੰ ਪਤਾ ਹੀ ਨਹੀਂ ਕਿ ਇਹ ਕੌਣ ਹੋਣਗੇ।
ਬੁੱਤ ਬਣਾਤੇ ਪਰ ਬੁੱਤ ਬੋਲ ਬੋਲ ਸਕਦੇ ਨਹੀਂ, ਬੋਲਣਾ ਸਾਨੂੰ ਆਪ ਪਏਗਾ। ਉਹ ਅਸੀਂ ਬੋਲਣਾ ਲਿਖ ਸਕ ਲਿਖ ਸਕਦੇ ਹਾਂ ਇਹਦੇ ਅੱਗੇ, ਨਾ ਕੁਛ ਅਸੀਂ ਬੋਲ ਸਕਦੇ ਹਾਂ। ਬਸ ਬੁੱਤ ਬਣਾ ਕੇ ਖੜਾਤੇ ਸਾਨੂੰ, ਅਸੀਂ ਅਸੀਂ ਤਾਂ ਪਹਿਲੇ ਬੁੱਤ ਬਣਾਤੇ, ਇਹਨਾਂ ਨੇ ਹੋਰ ਬੁੱਤ ਬਣਾਤੇ ਸਾਨੂੰ ਖੜਾ ਖੜਾ ਕੇ।
ਲੇਕਿਨ ਲੱਗਦਾ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਸਮੇਂ ਬਣੀ ਹੈਰੀਟੇਜ ਸਟਰੀਟ ਉਸ ਵੇਲੇ ਵਿਵਾਦਾਂ ਦੇ ਵਿੱਚ ਸੀ, ਜਦੋਂ ਜਿਸ ਜਗ੍ਹਾ ਤੇ ਅਸੀਂ ਮੌਜੂਦ ਹਾਂ ਇਸ ਜਗ੍ਹਾ ਤੇ ਭੰਗੜੇ ਅਤੇ ਗਿੱਧੇ ਦੇ ਬੁੱਤ ਲਗਾਏ ਗਏ ਸਨ, ਜਿਸ ਤੋਂ ਬਾਅਦ ਲਗਾਤਾਰ ਹੀ ਸਿੱਖ ਸੰਗਤਾਂ ਦੇ ਵਿੱਚ ਕਾਫੀ ਰੋਸ ਜਿਹੜਾ ਸੀਗਾ ਉਹ ਵੇਖਣ ਨੂੰ ਮਿਲਿਆ, ਜਿਸ ਤੋਂ ਬਾਅਦ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਵੱਲੋਂ ਹੁਕਮ ਜਾਰੀ ਕੀਤੇ ਗਏ ਟੂਰਿਜ਼ਮ ਵਿਭਾਗ ਨੂੰ ਤਾਂ ਜੋ ਕਿ ਇਹ ਬੁੱਤ ਜਿਹੜੇ ਸਨ ਉਹ ਇੱਥੋਂ ਰਿਮੂਵ ਕੀਤੇ ਜਾਣ। ਲੇਕਿਨ ਹੁਣ ਇਸ ਜਗ੍ਹਾ ਦੇ ਉੱਤੇ ਬਾਬਾ ਬੰਦਾ ਸਿੰਘ ਬਹਾਦਰ ਅਤੇ ਹਰੀ ਸਿੰਘ ਨਲੂਆ ਦੇ ਬੁੱਤ ਜਿਹੜੇ ਨੇ ਉਹ ਲਗਾਏ ਜਾ ਰਹੇ ਨੇ ਤਾਂ ਜੋ ਕਿ ਹੈਰੀਟੇਜ ਸਟਰੀਟ ਦੇ ਵਿੱਚ ਲੋਕ ਇੱਕ ਸੇਧ ਲੈ ਸਕਣ ਸਾਡੇ ਜਰਨੈਲਾਂ ਤੋਂ। ਤੁਸੀਂ ਦੇਖ ਸਕਦੇ ਹੋ ਕਿ ਹਜੇ ਤਾਂ ਕਵਰ ਰੈਪ ਜਿਹੜੇ ਨੇ ਬੇਸ਼ੱਕ ਕੀਤੇ ਗਏ ਨੇ, ਲੇਕਿਨ ਕਿਤੇ ਨਾ ਕਿਤੇ ਇੱਕ ਵਧੀਆ ਇਨੀਸ਼ੀਏਟਿਵ ਜਿਹੜਾ ਹੈ ਜ਼ਰੂਰ ਟੂਰਿਜ਼ਮ ਵਿਭਾਗ ਵੱਲੋਂ ਜਿਹੜਾ ਹੈ ਉਹ ਲਿੱਤਾ ਗਿਆ ਤਾਂ ਜੋ ਕਿ ਇੱਕ ਲੋਕਾਂ ਦੇ ਵਿੱਚ ਕਾਫੀ ਜਿਹੜਾ ਹੈ ਉਹ ਜੋ ਲੋਕ ਨੇ ਇੱਥੋਂ ਲੰਘਣ, ਤਾਂ ਜੋ ਕਿ ਇੱਕ ਵੱਖਰਾ ਐਕਸਪੀਰੀਅੰਸ ਜਿਹੜਾ ਹੈ ਉਹ ਮਿਲ ਸਕੇ। ਲੇਕਿਨ ਕਿਤੇ ਨਾ ਕਿਤੇ ਜਦੋਂ ਇਸ ਜਗ੍ਹਾ ਦੇ ਉੱਤੇ ਭੰਗੜੇ ਅਤੇ ਗਿੱਧੇ ਦੇ ਬੁੱਤ ਸਨ, ਉਸ ਵੇਲੇ ਸਿੱਖ ਸੰਗਤਾਂ ਦੇ ਵਿੱਚ ਕਾਫੀ ਰੋਸ ਜਿਹੜਾ ਸੀਗਾ ਉਹ ਵੇਖਣ ਨੂੰ ਮਿਲ ਰਿਹਾ ਸੀ। ਲੇਕਿਨ ਅੱਜ ਦੀ ਗੱਲ ਕੀਤੀ ਜਾਵੇ ਤੇ ਅੱਜ ਲੋਕ ਜਿਹੜੇ ਨੇ ਉਹ ਇੱਥੋਂ ਲੰਘ ਰਹੇ ਨੇ, ਲੇਕਿਨ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇਹ ਵੀ ਜ਼ਰੂਰ ਉਤਸ਼ਾਹ ਹੈ ਕਿ ਬਾਬਾ ਬੰਦਾ ਸਿੰਘ ਬਹਾਦਰ ਅਤੇ ਹਰੀ ਸਿੰਘ ਨਲੂਆ ਦੇ ਜਿਹੜੇ ਨੇ ਇੱਥੇ ਜ਼ਰੂਰ ਜਿਹੜੇ ਨੇ ਉਹ ਸਟੈਚੂਸ ਜਿਹੜੇ ਨੇ ਉਹ ਲੱਗਣੇ ਚਾਹੀਦੇ ਨੇ। ਲੇਕਿਨ ਕਿਤੇ ਨਾ ਕਿਤੇ ਅੱਜ ਐਤਵਾਰ ਦਾ ਦਿਨ ਵੀ ਹੈ, ਜਿੱਥੇ ਕਿ ਸੰਗਤਾਂ ਦੇ ਵਿੱਚ ਕਾਫੀ ਉਤਸ਼ਾਹ ਹੁੰਦਾ। ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਵਾਸਤੇ ਵੀ ਸੰਗਤਾਂ ਪਹੁੰਚਦੀਆਂ ਨੇ ਅਤੇ ਜਿੱਥੇ ਗੁਰੂ ਘਰ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਨੇ, ਉੱਥੇ ਹੀ ਸੰਗਤਾਂ ਦੇ ਵਿੱਚ ਇਹਨਾਂ ਬੁੱਤਾਂ ਨੂੰ ਲੈ ਕੇ ਵੀ ਜ਼ਰੂਰ ਕਿਤੇ ਨਾ ਕਿਤੇ ਅਲੱਗ ਆਪਣਾ ਐਕਸਪੀਰੀਅੰਸ ਜਿਹੜਾ ਹੈ ਉਹ ਵੀ ਹੋ ਸਕਦਾ ਹੈ। ਲੇਕਿਨ ਕਿਤੇ ਨਾ ਕਿਤੇ ਅੱਜ ਦੀ ਗੱਲ ਕੀਤੀ ਜਾਵੇ, ਟੂਰਿਜ਼ਮ ਵਿਭਾਗ ਦੀ ਗੱਲ ਕੀਤੀ ਜਾਵੇ ਤਾਂ ਟੂਰਿਜ਼ਮ ਵਿਭਾਗ ਵੱਲੋਂ ਹੁਣ ਇੱਕ ਵ- ਅਲੱਗ ਇਨੀਸ਼ੀਏਟਿਵ ਜਿਹੜਾ ਹੈ ਉਹ ਅ, ਲਿੱਤਾ ਜਾ ਰਿਹਾ ਹੈ, ਤਾਂ ਜੋ ਕਿ ਇੱਕ ਜੇ ਸੰਗਤਾਂ ਜਿਹੜੀਆਂ ਨੇ ਇੱਥੇ ਪਹੁੰਚਦੀਆਂ ਨੇ ਤੇ ਉਹਨਾਂ ਨੂੰ ਇੱਕ ਅਲੱਗ ਐਕਸਪੀਰੀਅੰਸ ਜਿਹੜਾ ਹੈ ਉਹ ਮਿਲ ਸਕੇ। ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਜਿਹੜੀਆਂ ਨੇ, ਇਹ ਬਾਬਾ ਬੰਦਾ ਸਿੰਘ ਬਹਾਦਰ ਅਤੇ ਹਰੀ ਸਿੰਘ ਨਲੂਆ ਦੀਆਂ ਜਿਹੜੀਆਂ ਤਸਵੀਰਾਂ ਜਿਹੜੀਆਂ ਨੇ ਇੱਥੇ ਲਗਾਈਆਂ ਜਾਣਗੀਆਂ, ਤਾਂ ਜੋ ਕਿ ਇੱਕ ਅਲੱਗ ਐਕਸਪੀਰੀਅੰਸ ਜਿਹੜਾ ਹੈ ਉਹ ਮਿਲ ਸਕੇ। ਭਾਜੀ, ਕੀ ਕਹਿਣਾ ਚਾਹੋਗੇ, ਬਾਬਾ ਬੰਦਾ ਸਿੰਘ ਬਹਾਦਰ ਔਰ ਹਰੀ ਸਿੰਘ ਨਲੂਆ ਦੀਆਂ ਤਸਵੀਰਾਂ ਕਿੰਨੀਆਂ ਕੁ ਜ਼ਰੂਰੀ ਸਨ ਹੈਰੀਟੇਜ ਸਟਰੀਟ ਦੇ ਵਿੱਚ ਪਹਿਲਾਂ?
ਇਹ ਸਾਡਾ ਜਿਹੜਾ ਇਤਿਹਾਸ ਹੈ ਸਾਡੇ ਇਤਿਹਾਸ, ਜਿਹੜੀ ਸਾਡੀ ਨਵੀਂ ਪੀੜ੍ਹੀ ਆ ਰਹੀ ਹੈ, ਸਾਡੀ ਨਵੀਂ ਪੀੜ੍ਹੀ ਦੇ ਲਈ ਇਹ ਚੀਜ਼ਾਂ ਬਹੁਤ ਜ਼ਰੂਰੀ ਨੇ ਸਾਡੇ ਬੱਚਿਆਂ ਨੂੰ, ਸਾਡੇ ਜਿਹੜੇ ਬਜ਼ੁਰਗਾਂ ਤੋਂ ਸਾਡੇ ਨੂੰ ਪਤਾ ਸੀ, ਲੇਕਿਨ ਸਾਡੇ ਅੱਗੇ ਜੋ ਬੱਚੇ ਨੇ ਉਹਨਾਂ ਨੂੰ ਸਾਡੇ ਇਤਿਹਾਸ ਬਾਰੇ ਬਹੁਤ ਘੱਟ ਪਤਾ ਹੈ, ਤੇ ਇਹ ਚੀਜ਼ਾਂ ਉਹਨਾਂ ਵਾਸਤੇ ਬਹੁਤ ਜ਼ਰੂਰੀ ਨੇ।
ਜੀ, ਜੀ। ਲੇਕਿਨ ਲੱਗਦਾ ਜਦੋਂ ਪਹਿਲਾਂ ਉੱਥੇ ਗਿੱਧੇ ਤੇ ਭੰਗੜੇ ਦੇ ਬੁੱਤ ਲੱਗੇ ਸਨ, ਉਹ ਨਹੀਂ ਲੱਗਣੇ ਚਾਹੀਦੇ, ਤਾਂ ਜੋ ਕਿ ਹੈਰੀਟੇਜ ਸੀਗਾ, ਇਹਨੂੰ ਅਲੱਗ ਜਿਹਾ ਨੰਬਰ ਦੇਣਾ ਚਾਹੀਦਾ ਸੀ।
ਦੇਖੋ, ਮੈਂ ਤਾਂ ਇਹੀ ਕਹਿਣਾ ਚਾਹੂੰਗਾ ਕਿ ਜਿਹੜਾ ਸਾਡਾ ਗਿੱਧਾ ਭੰਗੜਾ, ਉਹ ਇੱਕ ਸਾਡਾ ਅਲੱਗ ਕਲਚਰ ਹੈ, ਉਹ ਸਾਡੇ ਪੰਜਾਬ ਦਾ ਉਹ ਵੀ ਕਲਚਰ ਹੈ, ਪਰ ਉਹ ਇੱਥੇ ਨਹੀਂ ਚਾਹੀਦਾ। ਇੱਥੇ ਸਿਰਫ ਜੋ ਚਾਹੀਦਾ ਉਹ ਇਹ ਚੀਜ਼ਾਂ ਜੋ ਤੁਸੀਂ ਕਹਿ ਰਹੇ ਹੋ ਉਹੀ ਚਾਹੀਦੀਆਂ ਨੇ।
ਲੇਕਿਨ ਲੱਗਦਾ ਕਿ ਸਿੱਖ ਮਿਲੇਗੀ, ਕਿਉਂਕਿ ਅਲੱਗ ਬੱਚੇ ਆਉਂਦੇ ਨੇ, ਉਹਨਾਂ ਨੂੰ ਹਰੀ ਸਿੰਘ ਨਲੂਆ ਦਾ ਵੀ ਨਹੀਂ ਪਤਾ ਹੋਏਗਾ, ਬਾਬਾ ਬੰਦਾ ਸਿੰਘ ਬਹਾਦਰ ਦਾ ਵੀ ਨਹੀਂ ਪਤਾ ਹੋਏਗਾ।
ਬਿਲਕੁਲ ਤੁਹਾਡੀ ਗੱਲ।
ਸਾਡੀ ਕੌਮ ਨੂੰ ਨਾ ਉਹਨਾਂ ਨੇ ਬਸ ਨੇ ਯਾਰ ਨਚਾਰ ਬਣਾ ਕੇ ਰੱਖਤਾ ਕਿ ਸਿੱਖ ਪ- ਪੰਜਾਬੀ ਹੈ, ਸਿਰਫ ਨਚਾਰ ਹੈ ਬਸ, ਭੰਗੜੇ ਵਾਲਾ ਸਿਖਾਤਾ ਇਹਨਾਂ ਨੂੰ, ਹੋਰ ਚੀਜ਼ਾਂ ਦਾ ਨਾ ਸਾਡੇ ਬੱਚਿਆਂ ਨੂੰ ਵਾਰਾਂ ਬਾਰੇ ਪਤਾ ਕਿ ਵਾਰਾਂ ਦਾ ਕਿਆ ਰੋਲ ਹੈ, ਕਿ ਵਾਰ ਤੋਂ ਕਿਆ ਅੰਦਰ ਸਰੀਰ ਨੂੰ ਐਨਰਜੀ ਮਿਲਦੀ ਹੈ, ਕਿਵੇਂ ਨਹੀਂ। ਬਸ ਇਹਨਾਂ ਨੇ ਗਿੱਧੇ ਭੰਗੜੇ ਤੱਕ ਰੱਖਦਾ, ਸਾਬਤ ਕਰਦਾ ਕਿ ਬਸ ਅਸੀਂ ਪਹਿਲਾਂ ਹਿੰਦੀ ਸਿਨੇਮਿਆਂ ਨੇ ਸਾਨੂੰ ਬਦਨਾਮ ਕਰਿਆ ਤੇ ਉਹ ਤੋਂ ਬਾਅਦ ਹੁਣ ਇਹ ਸਾਡੇ ਵਾਲੇ ਵੀ ਸਾਨੂੰ ਲੱਗੇ ਹੋਏ ਵੱਢਣ ਹੋਈ, ਬਸ ਭੰਗੜਾ ਪਾਓ, ਨੱਚਣੇ ਤਾਂ ਆਪਣਾ। ਕਿਸੇ ਨੂੰ ਗੁਰਮਤਿ ਬਾਰੇ ਬਿਆਨ ਹੀ ਨਹੀਂ ਹੈਗਾ ਕਿ ਗੁਰੂ ਦੀ ਨਗਰੀ ਹੈ ਯਾਰ, ਸਿਰਫ ਇੱਥੇ ਗੁਰਮਤਿ ਦਾ ਬਿਆਨ ਹੋਣਾ ਚਾਹੀਦਾ, ਨਾ ਕਿ ਇਹ ਸੱਭਿਆਚਾਰ ਹੈਗਾ, ਪਰ ਸੱਭਿਆਚਾਰ ਦੀ ਅਲੱਗ ਰਸੋਈ ਹੈ। ਜਿਵੇਂ ਆਪਣੇ ਯਾਰ ਰਸੋਈ ਦਾ ਕੰਮ ਲੈਦਾ, ਬੈਡਰੂਮ ਦਾ ਕੰਮ ਲੈਦਾ ਗਾ, ਹੈ ਤਾਂ ਘਰ ਦੇ ਅੰਦਰ ਅੰਦਰ ਹੈ ਨਾ। ਸਭ ਚੀਜ਼ਾਂ ਜ਼ਰੂਰਤ ਨੇ, ਪਰ ਅਲੱਗ-ਅਲੱਗ ਚੀਜ਼ਾਂ।
ਲੇਕਿਨ ਲੱਗਦਾ ਦੇਰ ਹੈ ਦਰੁਸਤ ਆਏ, ਕਿਤਨਾ ਕਿਤੇ ਪਹਿਲਾਂ ਜੋ ਪਹਿਲੇ ਪ- ਪ- ਗਿੱਧੇ ਭੰਗੜੇ ਦੇ ਬੁੱਤ ਹੀ ਹੁਣ।
ਦੇਖੋ, ਜੇ ਦੁਨੀਆ ਇਕੱਠੀ ਨਾ ਹੁੰਦੀ ਤਾਂ ਇਹ ਵੀ ਨਹੀਂ ਹੋਣਾ ਗਾ। ਦੁਨੀਆ ਨਾਲ ਇਕੱਠਾ ਹੋਇਆ ਤਾਂ ਇਹਦਾ ਮਤਲਬ ਸਾਨੂੰ ਬੋਲਣਾ ਪਏਗਾ, ਹਰ ਮੁੱਦੇ ਤੇ ਬੋਲਣਾ ਪਏਗਾ, ਸਭ ਕੁਝ ਹੋ ਜਾਏਗਾ ਪਰ ਬੋਲਣਾ ਪਏਗਾ। ਬੋਲਦਾ ਅਗਲਾ ਬੋਲਣ ਤੋਂ ਡਰਦਾ।
ਲੇਕਿਨ ਨੌਜਵਾਨ ਪੀੜ੍ਹੀ ਲੱਗਦਾ ਤੋਂ ਸਿਹਤ ਲਏਗੀ, ਕਿਉਂਕਿ ਜਿਸ ਤਰ੍ਹਾਂ ਲੋਕ ਲੰਘਦੇ ਨੇ।
ਤੁਹਾਡੇ ਸਾਹਮਣੇ ਆ ਨੌਜਵਾਨ ਪੀੜ੍ਹੀ ਲੰਘ ਰਹੀ ਹੈ, ਇਹ ਦੇਖੋ ਤੁਸੀਂ, ਇੱਥੋਂ ਸਾਨੂੰ ਪੱਗਾਂ ਵਾਲੇ ਘੱਟ ਦਿਖਦੇ ਨੇ, ਦੂਜੇ ਜ਼ਿਆਦਾ ਦਿਖ ਰਹੇ ਨੇ। ਗੁਰੂ ਦੀ ਨਗਰੀ ਹੈ ਇਹ, ਪੰਜਾਬ ਕਹਿੰਦੇ ਆ ਸਾਡਾ, ਪਰ ਸਾਨੂੰ ਪੱਗਾਂ ਵਾਲੇ ਬੰਦੇ ਤਾਂ ਬਹੁਤ ਘੱਟ ਦਿਖਦੇ ਨੇ।
ਲੇਕਿਨ ਜਿਸ ਤਰ੍ਹਾਂ ਅ, ਅ, ਵੱਡੀਆਂ ਸਕਰੀਨਾਂ ਵੀ ਲਗਾਈਆਂ ਗਈਆਂ ਨੇ, ਬਹੁਤ ਸਾਰੇ ਐਡਵਰਟਾਈਜ਼ਮੈਂਟ ਵੀ ਹੋ ਰਹੀ ਹੈ, ਕੀ ਲੱਗਦਾ
ਤੁਹਾਡੇ ਸਾਹਮਣੇ ਪਿੱਛੇ ਉਸ ਇੱਥੇ ਕਿਹੜੀ ਜਜਮੈਂਟ ਚਾਹੀਦੀ ਯਾਰ, ਕੀ ਦਿਖਾ ਰਹੇ ਸਾਨੂੰ ਉਹ?
ਉਧਰ ਜਰਾ ਕੈਮਰਾ ਘੁਮਾਇਓ।
ਬਿਲਕੁਲ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਬ- ਬ- ਇਹ ਲੇਕਿਨ ਇਹ ਸ਼੍ਰੋਮਣੀ ਕਮੇਟੀ ਨੂੰ ਚਾਹੀਦਾ ਕਿ ਇਹਦੇ ਇਹਦੇ ਉੱਤੇ ਵੀ ਧਿਆਨ ਦਿੱਤਾ
ਹਾਂਜੀ ਹਾਂਜੀ, ਇਹ ਵੀ
ਜੋ ਚੀਜ਼ ਇੱਥੇ ਚਾਹੀਦੀ ਹੈ ਉਹ ਹੀ ਹੋਣੀ ਚਾਹੀਦੀ ਹੈ। ਅਗਰ ਇੱਥੇ ਗੁਰਬਾਣੀ ਹੈ ਤਾਂ ਗੁਰਬਾਣੀ ਦਾ ਹੀ ਇੱਥੇ ਜੋ ਵਿਚਾਰ ਹੈ ਉਹਦੀਆਂ ਹੀ ਸਕਰੀਨਾਂ ਚੱਲਣੀਆਂ ਚਾਹੀਦੀਆਂ ਨੇ, ਨਾ ਕਿ ਜਿੱਦਾਂ ਐਡਵਰਟਾਈਜ਼ ਚੱਲ ਰਹੀ ਹੈ, ਇਹ ਨਹੀਂ ਚੱਲ ਰਹੀ। ਅਸੀਂ ਇਸ ਚੀਜ਼ ਦੇ ਖਿਲਾਫ ਹਾਂ।
ਲੇਕਿਨ ਪੰਜਾਬ ਸਰਕਾਰ ਨੇ ਵੇਖੋ ਪੂਰੇ ਉਹ ਭਗਵੰਤ ਮਾਨ ਸਾਹਿਬ ਦੀ ਵੀ ਫੋਟੋ ਨਜ਼ਰ ਆ ਰਹੀ ਹੈ, ਕਿ ਲੱਗਦਾ ਕਿ ਉਹਨਾਂ ਨੂੰ ਵੀ ਚਾਹੀਦਾ?
ਬਹੁਤ ਜ਼ਿਆਦਾ ਗਲਤ ਹੈ, ਨਹੀਂ ਹੋਣਾ ਚਾਹੀਦਾ। ਕਿਉਂ, ਕਿਹੜੀ ਗੱਲ ਤੋਂ ਹੈ? ਇੱਥੇ ਅਸੀਂ ਸਕਰੀਨਾਂ ਲਾਈਆਂ ਕਿਸ ਚੀਜ਼ ਵਾਸਤੇ?
ਅਟੈਚਮੈਂਟ ਦੇ ਪੈਸੇ ਮਿਲ ਰਹੇ ਨੇ ਇਹਨਾਂ ਨੂੰ ਜ਼ਿਆਦਾ, ਸਿਰਫ ਕੋ ਸਭ ਕੁਝ ਵਿਕਿਆ ਹੋਇਆ ਕਿ ਬਸ ਪੈਸੇ ਮਿਲ ਰਹੇ ਨੇ। ਗੁਰਬਾਣੀ ਇਲਾਕੇ ਦਾ ਸਾਨੂੰ ਸੇਧ ਆਏਗੀ, ਇਹਨਾਂ ਇਲਾਕੇ ਨੂੰ ਸਰਕਾਰ ਨੂੰ ਪੈਸੇ ਮਿਲਣਗੇ।
ਇਸ ਕਰਕੇ ਇਸ ਚੀਜ਼ ਤੇ ਜ਼ਿਆਦਾ ਧਿਆਨ ਦੇ ਰਹੇ ਹਾਂ, ਗੁਰਬਾਣੀ ਤੱਕ ਤਾਂ ਕੋਈ ਮਤਲਬ ਨਹੀਂ। ਇਹਨੂੰ ਕਹਿੰਦੇ ਗੁਰਬਾਣੀ ਤੱਕ ਅੰਦਰ ਸਪੀਕਰ ਲੱਗੇ ਹੋਏ ਨੇ, ਕਿੰਨੇ ਕੁ ਲੋਕ ਸੁਣ ਰਹੇ ਨੇ?
ਹਾਂਜੀ ਜੀ।
ਚੱਲ ਰਹੀ ਹੈ। ਇਹਨਾਂ ਨੇ ਕਹਿਣਾ ਕਿ ਗੁਰਬਾਣੀ ਅਸੀਂ ਲਾਈ ਹੋਈ ਹੈ, ਕੋਈ ਸੁਣੇ ਨਹੀਂ ਕੋਈ ਰਿਹਾ, ਕਿਉਂਕਿ ਜਾਂ
ਹਾਂ, ਜਾਂ ਤਾਂ ਜਾਂ ਤਾਂ ਚੌਵੀ ਆਵਰ ਨੂੰ ਲਾਈਵ ਵੀ ਕੀਤਾ ਜਾ ਸਕਦਾ ਅੰਦਰੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ, ਕਿ ਲੋਕ ਜੁੜੇ ਰਹਿਣ ਨਾਲ ਨਾਲ।
ਸਕਰੀਨ ਬਿਲਕੁਲ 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 ਕੀਤਾ ਜਾ ਸਕਦਾ, ਚਾਹੀਦਾ, ਜ਼ਰੂਰੀ ਹੈ, ਹੋਣਾ ਚਾਹੀਦਾ,
ਚਾਹੀਦਾ ਯਾਰ, ਔਰੇ ਦਾ ਫਰਕ ਪਏਗਾ ਨਾ
ਹਾਂ
ਇਹ ਬਿਲਕੁਲ ਹੋਣਾ ਵੀ ਚਾਹੀਦਾ। ਜਿਹੜੀ ਗੱਲ ਤੁਸੀਂ ਕਰ,
ਹੂੰ ਕਿਉਂਕਿ ਜਿਹੜੇ ਲੋਕ ਇੱਥੇ ਨਤਮਸਤਕ ਹੋਣ ਵਾਸਤੇ ਆਏ, ਕਈ ਲੋਕ ਰਸਤੇ 'ਚ ਵੀ ਸ਼ਰਧਾਲੂ ਚਲ ਜਾਂਦੇ ਵਾਪਸ ਕਿ ਚੱਲ ਕੋਈ ਗੱਲ ਨਹੀਂ, ਰਸ਼ ਬੜਾ, ਨਹੀਂ ਜਾਇਆ ਜਾਂਦਾ ਅੰਦਰ, ਇੱਧਰ ਇੱਥੋਂ ਹੀ ਦਰਸ਼ਨ ਕਰ ਲੈਣ ਕਮ ਸੇ ਕਮ।
ਬਿਲਕੁਲ ਹੋਣਾ ਚਾਹੀਦਾ ਇਹ। ਚਲੋ ਭੀੜ ਹੈ, ਜਿਹੜੇ ਮੈਂ ਰਸ਼ ਵੀ ਹੁੰਦਾ ਹੈ, ਦੇਖੋ ਹਰ ਵਾਲੇ ਤਾਂ ਹੁੰਦਾ ਹੈ ਨਹੀਂ, ਇਹ ਕੋਈ ਖਾਸ ਦਿਨ ਹੀ ਹੁੰਦਾ ਜਦੋਂ ਰਸ਼ ਜ਼ਿਆਦਾ ਹੁੰਦਾ ਹੈ, ਨਹੀਂ ਤਾਂ ਤਕਰੀਬਨ ਜੇ ਉਹ ਬੰਦਾ ਦੇਖੋ ਜੋ ਸ਼ਰਧਾ ਨਾਲ ਆਇਆ ਹੈ, ਉਹਦਾ ਚਾਹੇ ਫਿਰ ਦੋ ਘੰਟੇ ਲੱਗਣ ਜਾਂ ਦਸ ਘੰਟੇ ਲੱਗਣ, ਉਹ ਤਾਂ ਨਤਮਸਤਕ ਹੋ ਕੇ ਹੀ ਜਾਏਗਾ।
ਹਾਂ ਜੀ, ਬਿਲਕੁਲ ਬਿਲਕੁਲ। ਇੱਕ ਨੌਜਵਾਨ ਮੁੰਡਾ ਵੀ ਸਾਡੇ ਨਾਲ ਮੌਜੂਦ ਹੈ। ਵੀਰ, ਕਿੰਨਾ ਕੀ ਸਿਹਤ ਮਿਲਦੀ ਹੈ ਜਦੋਂ ਇਦਾਂ ਦੇ ਆਪਣੇ ਜਰਨੈਲ ਦੇਖਦੇ ਆ? ਲੱਗਦਾ ਹੈ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਮੂਰਤੀਆਂ ਲੱਗਣੀਆਂ ਚਾਹੀਦੀਆਂ ਨੇ?
ਹਾਂਜੀ, ਲੱਗਣੀ ਚਾਹੀਦੀ ਹੈ, ਹੁਣ ਪਤਾ ਲੱਗੂ ਤਾਂ ਹੀ ਅੱਗੇ ਜਿਹੜੀ ਹੁਣ ਪੀੜ੍ਹੀ ਆ ਉਹਨੂੰ ਤਾਂ ਹੀ ਪਤਾ ਲੱਗੂ ਕੌਣ ਸੀ ਕੌਣ ਹੈਗਾ।
ਹੂੰ ਹਾਂ
ਹੁਣ ਹੁਣ ਇੱਥੇ ਹੁਣ ਜੇ ਘੁਮਾਉਣ ਆਉਂਗੇ ਤਾਂ ਹੀ ਪਤਾ ਲੱਗੂ ਕਿਆ ਚੀਜ਼ ਹੈ।
ਹਾਂ
ਹੁਣ ਜਿਹਨੂੰ ਜਿਹੜੇ ਹੁਣ ਸ਼ਹਿਰ ਮੈਂ ਲੰਘ ਜਾਓ, ਜਿਹੜਾ ਉੱਥੇ ਚੰਡੀਗੜ੍ਹ ਮੈਂ ਪੜ੍ਹਿਆ ਵਾ, ਉਹਨੂੰ ਕਿਆ ਪਤਾ ਇੱਥੇ ਜਲਿਆਂ ਵਾਲੇ ਬਾਗ ਮੈਂ ਕਿਆ ਹੋਇਆ ਹੈਗਾ।
ਹੂੰ ਬਿਲਕੁਲ।
ਹੋਰ ਕੀ।
ਲੇਕਿਨ ਜਿਹੜੀ ਆ ਮਹਾਰਾਜਾ ਰਣਜੀਤ ਸਿੰਘ ਦੀ ਵੀ ਤਸਵੀਰ ਲਾਈ, ਕਿ ਲੱਗਦਾ ਕਿ ਦਿਖਾ ਦਿੱਤਾ ਕਿ ਤਸਵੀਰ ਲੱਗੀ ਹੈ, ਲੇਕਿਨ ਹਿਸਟਰੀ ਕੁਛ ਨਹੀਂ ਲਿਖੀ, ਲੋਕਾਂ ਨੂੰ ਪਤਾ ਹੀ ਨਹੀਂ ਕਿ ਇਹ ਕੌਣ ਹੋਣਗੇ। ਤੁਹਾਨੂੰ ਪਤਾ ਸੀ ਕੌਣ ਸੀ?
ਹਾਂਜੀ, ਮੈਨੂੰ ਤਾਂ ਪਤਾ ਸੀ, ਮੈਂ ਤਾਂ ਘਰ ਕੇ ਸ਼ੁਰੂ ਤੋਂ ਆਹੀ ਸਿਖਾਇਆ ਗਾ।
ਭਾਜੀ। ਅਸੀਂ ਅਸੀਂ ਤਾਂ ਸਿਰਫ ਬੁੱਤਾਂ ਜੋਗੇ ਰੱਖ ਛੱਡਤੇ ਇਹਨਾਂ ਨੇ, ਬੁੱਤ ਬਣਾਤੇ, ਪਰ ਬੁੱਤ ਬੋਲ ਬੋਲ ਸਕਦੇ ਨਹੀਂ, ਬੋਲਣਾ ਸਾਨੂੰ ਆਪ ਪਏਗਾ।
ਹਾਂ,
ਉਹ ਅਸੀਂ ਬੋਲਣਾ ਲਿਖ ਸਕ ਲਿਖ ਸਕਦੇ ਹਾਂ ਇਹਦੇ ਅੱਗੇ, ਨਾ ਕੁਛ ਅਸੀਂ ਬੋਲ ਸਕਦੇ ਹਾਂ। ਬਸ ਬੁੱਤ ਬਣਾ ਕੇ ਖੜਾਤੇ ਸਾਨੂੰ। ਅਸੀਂ ਅਸੀਂ ਤਾਂ ਪਹਿਲੇ ਬੁੱਤ ਬਣਾਤੇ, ਇਹਨਾਂ ਨੇ ਹੋਰ ਬੁੱਤ ਬਣਾਤੇ ਸਾਨੂੰ ਖੜਾ ਖੜਾ ਕੇ।
ਲੇਕਿਨ ਲੱਗਦਾ ਮੈਂ ਇਹੀ ਗੱਲ ਕਰ, ਟੂਰਿਜ਼ਮ ਵਿਭਾਗ ਦਾ ਕੋਈ ਨਾ ਕੋਈ ਧੰਨਵਾਦ ਸਾਨੂੰ ਕਰਨਾ ਚਾਹੀਦਾ ਨਾ ਜਿਹੜਾ ਇਹ ਚੀਜ਼ ਕਰ ਰਹੇ ਹਨ।
ਦੇਖੋ ਇਹ ਤਾਂ ਹੈਗਾ, ਪਰ ਦੇ ਹੈਗਾ, ਪਰ ਦੇਰ ਆਏ ਦਰੁਸਤ ਹੈ, ਆ ਗਏ ਇੰਨਾ ਹੀ ਬਹੁਤ ਨੇ ਇਹਨਾਂ ਦਾ, ਇਹੀ ਮਿਹਰਬਾਨੀ ਕਿ ਇਹ ਆ ਗਏ।
ਹਾਂ,
ਪਰ ਇਹਨੂੰ ਹੁਣ ਸਾਨੂੰ ਇਹ ਹੋਰ ਅੱਗੇ ਲੈ ਕੇ ਜਾਣ, ਇਹ ਇਹਨਾਂ ਬਾਰੇ ਨੌਲੇਜ ਦੱਸਣ, ਇਹਨਾਂ ਪਰ ਪ੍ਰਦਰਸ਼ਨੀਆਂ ਇਹਨਾਂ ਬਾਰੇ ਲੱਗਣਾ, ਉਹ ਸਕਰੀਨਾਂ ਦੇ ਅੰਦਰ ਇਹਨਾਂ ਬਾਰੇ ਦੱਸਣਾ ਚਾਹੀਦਾ ਜਿੱਥੇ ਬੁੱਤ ਲੱਗਿਆ ਹੋਇਆ।
ਸਰਕਾਰਾਂ ਤੋਂ ਝਾਕ ਹੈਗੀ ਹੈ, ਕੁਝ ਕਰ ਸਕਦੀਆਂ ਨੇ?
ਉਹ ਵੀਰੇ ਭਰਾਵਾ ਕੁਝ ਨਹੀਂ ਹੈਗਾ ਸਰਕਾਰਾਂ ਤੋਂ ਆਸ, ਆਪ ਕਣਕ ਕਮਾਉਂਦੇ ਆ ਤੇ ਆਪ ਖਾਂਦੇ ਆ।
ਹਾਂ
ਸਰਕਾਰ ਕੁਝ ਨਹੀਂ ਦਿੰਦੀ ਹੈਗੀ, ਨਾ ਮੋਦੀ ਦੇਵੇ ਨਾ ਤਾਂ ਉਹ ਦੇਵੇ, ਠੀਕ ਹੈ, ਉਹਨਾਂ ਦੇ
ਹਾਂ
ਸਰਕਾਰਾਂ ਦਾ ਤੁਸੀਂ ਦੇਖੋ ਜੀ, ਆ ਤੁਹਾਡੇ ਸਾਹਮਣੇ ਪਿਛਲੇ ਕਿੰਨੀ ਦੇਰ ਤੋਂ ਆ ਪੰਥਕ ਹੋਕਾ ਲੱਗਿਆ ਹੋਇਆ
ਆਪਣਾ ਖਰਚਾ ਨਹੀਂ ਪੂਰੇ ਹੁੰਦੇ।
ਬਿਲਕੁਲ ਬਿਲਕੁਲ, ਤਿੰਨ ਸੌ ਅਠਾਈ ਸੌ ਜੀ
ਤਿੰਨ ਸੌ ਅਠਾਈ ਬਾਵਨ ਸਰੂਪਾਂ ਵਾਲਾ, ਹਜੇ ਤੱਕ ਇਹਦਾ ਕੋਈ ਮਸਲਾ ਹੱਲ ਨਹੀਂ ਹੋਇਆ, ਤਾਂ ਅਸੀਂ ਹੋਰ ਕੀ ਕਰਾਵਾਂਗੇ?
ਜੀ, ਸਹੀ ਗੱਲ।
ਸਾਡੇ ਮੈਂ ਤਾਂ ਇੱਕੋ ਬੇਨਤੀ ਕਰਨੀ ਚਾਹੁੰਦਾ ਪੰਜਾਬ ਵਾਸੀਆਂ ਨੂੰ ਕਿ ਇਹਨਾਂ ਚੀਜ਼ਾਂ ਵੱਲ ਧਿਆਨ ਦਿਓ।
ਹੂੰ
ਸਾਡਾ ਮੁੱਦਾ ਅਗਰ ਕਿਤੇ ਵੀ ਕੋਈ ਛੋਟਾ ਜਿਹਾ ਹੁੰਦਾ ਵੀ ਹੈ ਤਾਂ ਉੱਥੇ ਮੇਰਾ ਵੀਰ ਸਾਰੇ ਇਕੱਠੇ ਹੋ ਜਾਇਆ ਕਰੋ, ਤਾਂ ਅਸੀਂ ਕੁਛ ਨਾ ਕੁਛ ਲੈ ਲੈ ਲਾਂਗੇ, ਨਹੀਂ ਤਾਂ ਸਾਡੇ ਹਾਲਾਤ ਪੰਜਾਬ ਦੇ ਬਹੁਤ ਖਰਾਬ ਹੋਣ ਵਾਲੇ ਆਉਂਦੇ ਟਾਈਮ 'ਚ, ਤੁਸੀਂ ਨੋਟ ਕਰ ਲਿਓ, ਬਹੁਤ ਜ਼ਿਆਦਾ ਖਰਾਬ ਹੋਣ ਵਾਲੇ।
ਹਾਂ ਹੂੰ ਹੂੰ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਸੋ ਇਹ ਆਮ ਸ਼ਰਧਾਲੂ ਨੇ ਜਿਹੜੇ ਲੰਘ ਰਹੇ ਸਨ, ਅਸੀਂ ਉਹਨਾਂ ਨਾਲ ਗੱਲਬਾਤ ਵੀ ਕੀਤੀ। ਲੇਕਿਨ ਬਾਬਾ ਜੋ ਬੰਦਾ ਸਿੰਘ ਬਹਾਦਰ ਤੇ ਹਰੀ ਸਿੰਘ ਨਲੂਆ ਦੇ ਜਿਹੜੇ ਨੇ ਇੱਥੇ ਬੁੱਤ ਜ਼ਰੂਰ ਲਗਾਏ ਜਾ ਰਹੇ। ਕਿਹਾ ਜਾ ਰਿਹਾ ਕਿ ਸਿਹਤ ਕਿੱਥੋਂ ਮਿਲੂਗੀ? ਸਿਹਤ ਨੌਜਵਾਨਾਂ ਨੂੰ ਤਾਂ ਹੀ ਮਿਲੂਗੀ ਜੇਕਰ ਨੌਜਵਾਨ ਇਹਨਾਂ ਬੁੱਤਾਂ ਨੂੰ ਦੇਖਣਗੇ, ਇਹਨਾਂ ਤੋਂ ਪ੍ਰੇਰਣਾ ਲੈਣਗੇ। ਲੇਕਿਨ ਸਰਕਾਰਾਂ ਤੋਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਉਹ ਆਸ ਨਜ਼ਰ ਨਹੀਂ ਆ ਰਹੀ। ਲੇਕਿਨ ਕਿਤੇ ਨਾ ਕਿਤੇ ਜੋ ਪੰਜਾਬ ਸਰਕਾਰ ਹੈ ਉਹ ਆਪਣੀ ਵੱਖਰੀ ਐਡਵਰਟਾਈਜ਼ਮੈਂਟ ਕਰ ਰਹੀ ਹੈ, ਜੋ ਸ਼੍ਰੋਮਣੀ ਕਮੇਟੀ ਹੈ ਉਹ ਆਪਣੀ ਵੱਖਰੀ ਐਡਵਰਟਾਈਜ਼ਮੈਂਟ ਕਰ ਰਹੀ ਹੈ। ਲੇਕਿਨ ਕਿਤੇ ਨਾ ਕਿਤੇ ਟੂਰਿਜ਼ਮ ਵਿਭਾਗ ਨੂੰ ਚਾਹੀਦਾ ਹੈ ਕਿ ਇਸ ਨੂੰ ਲੈ ਕੇ ਅਸੀਂ ਜ਼ਰੂਰ ਇਹ ਤੇ ਸੁਦ੍ਰਿੜ ਹੋਈਏ, ਤਾਂ ਜੋ ਕਿ ਸਾਡੀ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਜਾਂ ਆਉਣ ਵਾਲੇ ਨੌਜਵਾਨ ਜਿਹੜੇ ਨੇ, ਉਹ ਕਿਤੇ ਨਾ ਕਿਤੇ ਸੁਰਜੀਤ ਹੋਣ ਅਤੇ ਨਾਲ ਨਾਲ ਇਹਨਾਂ ਤੋਂ ਸਿੱਖ ਹਾਸਲ ਕਰ ਸਕਣ। ਲੇਕਿਨ ਕਿਤੇ ਨਾ ਕਿਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਤਸਵੀਰਾਂ ਨੂੰ ਲੈ ਕੇ ਜਾਂ ਹਰੀ ਸਿੰਘ ਨਲੂਆ, ਜਰਨੈਲ ਹਰੀ ਸਿੰਘ ਨਲੂਆ ਦੀ ਤਸਵੀਰਾਂ ਨੂੰ ਲੈ ਕੇ ਕਿਤੇ ਨਾ ਕਿਤੇ ਸਾਰਿਆਂ ਦੇ ਮਨਾਂ ਦੇ ਵਿੱਚ ਇਹ ਜ਼ਰੂਰ ਖੁਸ਼ੀ ਹੈ ਕਿ ਜਿੱਥੇ ਭੰਗੜੇ ਦੇ ਬੁੱਤ ਲੱਗੇ ਸਨ, ਗਿੱਧੇ ਦੇ ਬੁੱਤ ਲੱਗੇ ਸਨ, ਉੱਥੇ ਹੁਣ ਇਹ ਬੁੱਤ ਲੱਗਣ ਜਾ ਰਹੇ, ਜਿਸ ਨਾਲ ਨੌਜਵਾਨ ਪੀੜ੍ਹੀ ਕੁਛ ਨਾ ਕੁਛ ਸਿੱਖ ਜ਼ਰੂਰ ਲੈਂਦੀ ਹੋਈ ਨਜ਼ਰ ਆਵੇਗੀ। ਕੈਮਰਾ ਪਰਸਨ ਸਾਹਿਬਪ੍ਰੀਤ ਨਾਲ ਗੁਰਪ੍ਰੀਤ ਸਿੰਘ, Punjab Uncut.